Mohommad Sadik duet Song ਜਦੋਂ ਰਣਜੀਤ ਕੌਰ ਦੇ ਨਾਲ ਗਾਉਂਦੇ ਸੀ ਤਾਂ ਲੋਕ ਸਾਹਮਣੇ ਖੜੇ ਹੋ ਕੇ ਤਾੜੀਆਂ ਮਾਰਦੇ, ਕੂਕਾਂ ਮਾਰਦੇ ਅਤੇ ਉਹ ਗਾਣਿਆਂ ਨੂੰ ਗੁੰਗੁਣਾਉਂਦੇ ਹੋਏ ਹੀ ਤੁਰ ਕੇ ਘਰ ਪਹੁੰਚ ਜਾਂਦੇ ਸੀ। ਕਾਫੀ ਲੰਮੇ ਸਮੇਂ ਦੀ ਗੱਲ ਹੈ, ਜਦੋਂ ਉਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਸੀ ਤਾਂ ਉਹ ਛਾ ਗਏ ਸੀ। ਸਕੂਲ ਟਾਈਮ ਤੋਂ ਹੀ, ਜਦੋਂ ਪੰਜਵੀਂ ਛੇਵੀਂ ਕਲਾਸ ਦੇ ਵਿੱਚ ਸੀ ਤਾਂ ਉਸ ਸਮੇਂ ਦੇ ਮੁੱਖ ਮੰਤਰੀ ਦੇ ਸਾਹਮਣੇ ਉਹਨਾਂ ਦੇ ਵੱਲੋਂ ਗਾਣਾ ਗਾਇਆ ਜਾਂਦਾ ਹੈ ਸਟੇਜ ਤੇ, ਅਤੇ ਉਸ ਮੌਕੇ ਤੇ ਪੰਜਵੀਂ ਕਲਾਸ ਦੇ ਵਿੱਚ ਪੜ੍ਹਦੇ ਇਸ ਬੱਚੇ ਨੂੰ ਸੌ ਰੁਪਇਆ ਇਨਾਮ ਵੀ ਦਿੱਤਾ ਜਾਂਦਾ ਹੈ। ਆਪਣੀ ਗਾਇਕੀ ਦੇ ਨਾਲ ਮਸ਼ਹੂਰ ਹੋਏ, ਬਾਅਦ ਦੇ ਵਿੱਚ ਐਮਪੀ ਐਮਐਲਏ ਬਣੇ, ਪੋਲਿਟਿਕਸ ਦੇ ਵਿੱਚ ਵੀ ਆਏ। ਪਰ ਮੁਹੰਮਦ ਸਦੀਕ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕੁਝ ਇਹੋ ਜਿਹੇ ਕਿੱਸੇ, ਗੱਲਾਂ ਤੇ ਕਹਾਣੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਹੁੰਦਾ ਹੈ ਕਿ ਵਾਕਈ ਹੀ ਇੰਨੇ ਡਾਊਨ ਟੂ ਅਰਥ ਇਨਸਾਨ ਦੇ ਨਾਲ ਇਹ ਸਭ ਕੁਝ ਜ਼ਿੰਦਗੀ ਦੇ ਵਿੱਚ ਚੱਲਦਾ ਰਿਹਾ, ਪਰ ਉਹ ਝੁੱਕ ਕੇ ਉਹਨਾਂ ਗੱਲਾਂ ਨੂੰ ਕਬੂਲ ਕਰਦੇ ਰਹੇ। ਘਰ ਦੇ ਵਿੱਚ ਜਦੋਂ ਵੀ ਬੱਚਾ ਹੋਣਾ ਤਾਂ ਲੋਕ ਇਹ ਆਖਦੇ ਕਿ ਇੱਕ ਵਾਰ ਫਿਰ ਪੱਥਰ ਜੰਮ ਪਿਆ, ਕੋਈ ਗੱਲ ਨਹੀਂ, ਹੁਣ ਤੇਰੇ ਮੁੰਡਾ ਹੋਊਗਾ। ਛੇ ਧੀਆਂ ਦਾ ਪਿਓ ਮੁਹੰਮਦ ਸਦੀਕ, ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਅਸੀਂ ਉਹਨਾਂ ਕਿੱਸਿਆਂ ਬਾਰੇ ਗੱਲਬਾਤ ਕਰਾਂਗੇ, ਕਿਵੇਂ ਉਹ ਗਾਇਕੀ ਦੇ ਖੇਤਰ ਦੇ ਵਿੱਚ ਆਏ, ਕਿਵੇਂ ਉਤਾਰ ਚੜਾਵ ਹੁੰਦੇ ਗਏ ਜ਼ਿੰਦਗੀ ਦੇ ਵਿੱਚ, ਕਿੰਨੇ ਹੀ ਦੁੱਖ ਅਤੇ ਕਸ਼ਟ ਸਹਿਣ ਤੋਂ ਬਾਅਦ ਉਹ ਅੱਜ ਇਸ ਮੁਕਾਮ ਤੇ ਪਹੁੰਚੇ। ਕਦੇ ਵੀ ਉਹਨਾਂ ਨੂੰ ਨਿਰਾਸ਼ਾ ਨਹੀਂ ਹੋਈ, ਉਹ ਚੜ੍ਹਦੀ ਕਲਾ ਦੇ ਵਿੱਚ ਰਹੇ ਆਪਣੇ ਸਾਦੇ ਪਹਿਰਾਵੇ ਅਤੇ ਸਾਦੀ ਜ਼ਿੰਦਗੀ ਦੇ ਨਾਲ।
ਕਈ ਵਾਰ ਬਾਹਰੋਂ ਦੇਖਣ ਨੂੰ ਜ਼ਿੰਦਗੀ ਬੜੀ ਹੀ ਸੌਖੀ, ਖੁਸ਼ਹਾਲ ਅਤੇ ਚੰਗੀ ਲੱਗ ਰਹੀ ਹੁੰਦੀ ਹੈ, ਪਰ ਉਸ ਵਿਅਕਤੀ ਨੇ ਆਪਣੀ ਜ਼ਿੰਦਗੀ ਦੇ ਅੰਦਰ ਬਿਤਾਏ ਹੋਏ ਸਾਲਾਂ ਦੇ ਵਿੱਚ ਕਿੰਨਾ ਕੁਝ ਹੰਢਾਇਆ ਹੁੰਦਾ, ਇਹ ਸਿਰਫ ਉਹੀ ਜਾਣਦਾ। ਤੁੰਬੀ ਵਾਲਾ ਸਦੀਕ, ਉੱਨੀ ਸੌ ਬਿਆਲੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਮੱਘਰ ਸਿੰਘ ਦੇ ਘਰ, ਰਾਮਪੁਰ ਕਟਾਣੀ ਲੁਧਿਆਣਾ ਦੇ ਵਿੱਚ ਪੈਂਦਾ, ਇੱਥੇ ਇਹਨਾਂ ਦਾ ਜਨਮ ਹੋਇਆ ਸੀ। ਪਰ ਜਿਵੇਂ ਕਿ ਤੁਸੀਂ ਸੁਣਿਆ ਕਿ ਉੱਨੀ ਸੌ ਬਿਆਲੀ ਦੇ ਵਿੱਚ ਜਨਮ ਹੋਇਆ ਤਾਂ ਸੰਤਾਲੀ ਦਾ ਸੰਤਾਪ ਉਹਨਾਂ ਨੇ ਆਪਣੇ ਉੱਪਰ ਹੰਢਾਇਆ। ਦੇਸ਼ ਵੰਡ ਦੇ ਸਮੇਂ ਉਹਨਾਂ ਦੇ ਪਰਿਵਾਰ ਨੂੰ ਪਾਕਿਸਤਾਨ ਜਾਣ ਦੇ ਲਈ ਕਿਹਾ ਗਿਆ ਸੀ। ਸਾਰਾ ਪਰਿਵਾਰ ਸਮਾਨ ਬੰਨ੍ਹਣ ਤੋਂ ਬਾਅਦ ਭੱਜਿਆ ਭੱਜਿਆ ਰੇਲਵੇ ਸਟੇਸ਼ਨ 'ਤੇ ਗਿਆ। ਮਲੇਰਕੋਟਲਾ ਤੋਂ ਟ੍ਰੇਨ ਫੜਨ ਦੇ ਲਈ ਉਹ ਉੱਥੇ ਪਹੁੰਚੇ, ਪਰ ਆਪਣੇ ਛੇ ਬੱਚਿਆਂ ਸਮੇਤ ਇਹ ਮਾਂ-ਪਿਓ ਗੱਡੀ ਦੇ ਵਿੱਚ ਚੜ੍ਹ ਹੀ ਨਾ ਸਕੇ। ਟ੍ਰੇਨ ਚੜ੍ਹਨ ਤੋਂ ਉਹ ਰਹਿ ਗਏ, ਜਿਸ ਦੇ ਕਾਰਨ ਮਲੇਰਕੋਟਲਾ ਦੇ ਵਿੱਚ ਹੀ ਉਹਨਾਂ ਨੇ ਰਹਿਣਾ ਸ਼ੁਰੂ ਕੀਤਾ। ਟ੍ਰੇਨ ਲੰਘ ਗਈ ਅਤੇ ਉਹਨਾਂ ਦਾ ਸਾਰਾ ਪਰਿਵਾਰ ਕੂਪ ਕਲਾਂ ਦੇ ਵਿੱਚ ਜਾ ਕੇ ਵਸ ਗਿਆ। ਦਰਅਸਲ ਇੱਥੇ ਮੁਹੰਮਦ ਸਦੀਕ ਦੇ ਨਾਨਕੇ ਸੀ। ਇੱਥੇ ਹੀ ਉਹਨਾਂ ਨੇ ਆਪਣਾ ਘਰ ਬਣਾ ਲਿਆ ਅਤੇ ਪਿੰਡ ਦੇ ਸਕੂਲ ਦੇ ਵਿੱਚ ਹੀ ਇਹਨਾਂ ਬੱਚਿਆਂ ਨੂੰ ਪੜ੍ਹਨੇ ਪਾ ਦਿੱਤਾ। ਸਕੂਲ ਜਾਂਦੇ ਹੋਏ ਇਹ ਛੇ ਬੱਚੇ, ਘਰ ਦੇ ਵਿੱਚ ਗਰੀਬੀ, ਕਮਾਉਣ ਅਤੇ ਖਾਣ ਦਾ ਕੋਈ ਸਾਧਨ ਨਹੀਂ, ਜਿਸ ਦੇ ਚਲਦੇ ਹੋਏ ਹੌਲੀ-ਹੌਲੀ ਕਰਕੇ ਬੱਚੇ ਪੜ੍ਹਨੋਂ ਹਟਦੇ ਗਏ। ਛੇ ਭੈਣ ਭਰਾ ਹੋਣ ਕਰਕੇ ਛੋਟੀ ਉਮਰ ਦੇ ਵਿੱਚ ਪੜ੍ਹਾਈ ਛੱਡ ਦਿੱਤੀ ਗਈ ਸੀ ਮੁਹੰਮਦ ਸਦੀਕ ਦੇ ਵੱਲੋਂ। ਘਰ ਦਾ ਖਰਚਾ ਉਹਨਾਂ ਨੂੰ ਚੁੱਕਣਾ ਪਿਆ। ਸਕੂਲ ਦੇ ਵਿੱਚ ਹਾਲਾਂਕਿ ਬਹੁਤੇ ਟੀਚਰ ਇਹ ਜਾਣਦੇ ਸੀ ਕਿ ਇਹ ਮੁੰਡਾ ਮੁਹੰਮਦ ਸਦੀਕ ਸੋਹਣੇ ਗਾਣੇ ਗਾ ਲੈਂਦਾ। ਅਕਸਰ ਹੀ ਉਸ ਦੇ ਕੋਲੋਂ ਗਾਣਿਆਂ ਦੀ ਫਰਮਾਇਸ਼ ਕੀਤੀ ਜਾਂਦੀ ਸੀ ਅਤੇ ਇਸ ਮਗਰੋਂ ਉਹਨਾਂ ਨੂੰ ਉਤਸ਼ਾਹ ਮਿਲਦਾ ਰਿਹਾ। ਕਲਾਸੀਕਲ ਸਿੰਗਿੰਗ ਉਹਨਾਂ ਨੇ ਸਿੱਖੀ। ਸਵੇਰੇ ਸਾਢੇ ਤਿੰਨ ਵਜੇ ਉੱਠ ਕੇ ਰਿਆਜ਼ ਕਰਨ ਦੇ ਲਈ ਉਹ ਸਾਈਕਲ 'ਤੇ ਜਾਂਦੇ ਹੁੰਦੇ ਸੀ ਅਤੇ ਇਸ ਤਰ੍ਹਾਂ ਹੀ ਗਾਣਿਆਂ ਦਾ ਸ਼ੌਕੀਨ ਅਤੇ ਇਸ ਨੂੰ ਪ੍ਰੋਫੈਸ਼ਨ ਦੇ ਤੌਰ 'ਤੇ ਅਪਣਾਉਣ ਦਾ ਸੁਪਨਾ ਉਹ ਪਾਲ ਰਹੇ ਸਨ। ਵਿਆਹ ਤੋਂ ਬਾਅਦ mohommad sadik ਦੇ ਘਰ ਇੱਕ ਇੱਕ ਕਰਕੇ ਛੇ ਧੀਆਂ ਨੇ ਜਨਮ ਲਿਆ। ਦੋ ਧੀਆਂ ਹੋਈਆਂ, ਚਾਰ ਹੋਈਆਂ, ਪੰਜ ਹੋਈਆਂ, ਛੇਵੀਂ ਧੀ ਵੀ ਆਈ ਤਾਂ ਰਿਸ਼ਤੇਦਾਰਾਂ ਨੇ ਕਿਹਾ ਇੱਕ ਵਾਰੀ ਫੇਰ ਪੱਥਰ ਜੰਮ ਪਿਆ। mohommad sadik ਦੇ ਚਾਚਾ ਜੀ ਫੋਕ ਸਿੰਗਰ ਸੀ, ਇਸ ਦੇ ਕਾਰਨ ਵੀ ਉਹਨਾਂ ਦਾ ਰੁਝਾਨ ਇਸ ਪਾਸੇ ਨੂੰ ਸੀ। ਪਰ ਘਰ ਦੇ ਹਾਲਾਤ ਅਤੇ ਘਰ ਦੇ ਵਿੱਚ ਧੀਆਂ ਨੂੰ ਲੈ ਕੇ ਇਹੋ ਜਿਹਾ ਮਾਹੌਲ, ਪੁਰਾਣੇ ਸਮਿਆਂ ਦੀ ਗੱਲ ਹੈ ਅਤੇ ਪੁਰਾਣੀ ਸੋਚ ਦੇ ਲੋਕ ਸੀ, ਤਾਂ ਇਹ ਸਭ ਕੁਝ ਉਹਨਾਂ ਨੂੰ ਆਪਣੇ ਮਨ ਦੇ ਉੱਪਰ ਹੰਢਾਉਣਾ ਹੀ ਪੈਣਾ ਸੀ। ਤਾਂ ਖੈਰ ਆਪਾਂ ਉਹਨਾਂ ਦੀ ਸਿੰਗਿੰਗ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਵੀ ਗੱਲ ਕਰਾਂਗੇ, ਪਰ ਇਸ ਤੋਂ ਪਹਿਲਾਂ ਦੱਸੀਏ ਕਿ ਉਹ ਇੱਕ ਸਮੇਂ 'ਤੇ ਵਾਇਲਨ ਵਜਾਉਂਦੇ ਹੁੰਦੇ ਸੀ। ਇੱਕ ਇਕੱਠ ਦੇ ਵਿੱਚ ਜਿੱਥੇ ਲੋਕਾਂ ਦਾ ਭਾਰੀ ਇਕੱਠ ਹੋਇਆ, ਉੱਥੇ ਵਾਇਲਨ ਵਜਾ ਰਹੇ ਸੀ, ਪਰ ਉਹਨਾਂ ਨੂੰ ਕੋਈ ਖਾਸੇ ਪੈਸੇ ਨਹੀਂ ਮਿਲੇ। ਪਰ ਉਸੇ ਫੰਕਸ਼ਨ ਦੇ ਵਿੱਚ ਉਸੇ ਥਾਂ 'ਤੇ ਨੇੜੇ ਹੀ ਇੱਕ ਮੁੰਡਾ ਤੂੰਬੀ ਵਜਾ ਰਿਹਾ ਸੀ। ਲੋਕਾਂ ਨੇ ਉਸ ਦੀ ਬੜੀ ਵਾਹ ਵਾਹ ਕੀਤੀ ਅਤੇ ਉਸ ਨੂੰ ਬਹੁਤ ਪੈਸੇ ਵੀ ਮਿਲੇ। ਇਹ ਦੇਖਣ ਤੋਂ ਬਾਅਦ mohommad sadik ਨੇ ਕਿਹਾ ਕਿ ਪੈਸੇ ਤਾਂ ਮੈਂ ਵੀ ਕਮਾਉਣੇ ਨੇ, ਇਸ ਕਰਕੇ ਮੈਂ ਵੀ ਹੁਣ ਤੂੰਬੀ ਸਿੱਖੂੰਗਾ। ਤੂੰਬੀ ਵੀ ਸਿੱਖੀ ਅਤੇ ਹੁਣ ਇਸੇ ਕਰਕੇ ਉਹਨਾਂ ਨੂੰ ਤੂੰਬੀ ਵਾਲਾ ਸਦੀਕ ਵੀ ਕਿਹਾ ਜਾਂਦਾ ਹੈ। ਉਹਨਾਂ ਦਾ ਪਹਿਲਾ ਗਾਣਾ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ ਬਹੁਤ ਹੀ ਜ਼ਿਆਦਾ ਮਕਬੂਲ ਹੋਇਆ, ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ। ਹੁਣ mohommad sadik ਨੂੰ ਦੋ ਗਾਣਾ ਗਾਉਣ ਦੇ ਲਈ ਇੱਕ ਕੁੜੀ ਦੀ ਭਾਲ ਸੀ ਜਿਹਦੀ ਆਵਾਜ਼ ਵੀ ਸੋਹਣੀ ਹੋਵੇ ਅਤੇ ਉਹਨਾਂ ਦੇ ਨਾਲ ਉਹ ਗਾ ਵੀ ਸਕੇ। ਪੈਂਤੀ ਕੁ ਸਾਲ ਦੀ ਬੀਬਾ ਰਣਜੀਤ ਕੌਰ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਅਤੇ ਹਰੇਕ ਨੇ ਇਸ ਜੋੜੀ ਨੂੰ ਬਹੁਤ ਪਿਆਰ ਵੀ ਕੀਤਾ ਸੀ। ਨਿਗਾਹ ਮਾਰਦਾ ਆਈਂ ਵੇ ਮੇਰਾ ਲੌਂਗ ਗਵਾਚਾ, ਇਹ ਗਾਣਾ ਕਾਫੀ ਜ਼ਿਆਦਾ ਮਸ਼ਹੂਰ ਹੋਇਆ ਅਤੇ ਅੱਜ ਵੀ ਲੋਕ ਇਹਨਾਂ ਦੇ ਉੱਪਰ ਨੱਚਦੇ ਗਾਉਂਦੇ ਅਤੇ ਰੀਲਾਂ ਬਣਾਉਂਦੇ ਨੇ। ਲੰਮੀ ਸੀਟੀ ਮਾਰ ਮਿੱਤਰਾ ਅਤੇ ਇਸ ਤੋਂ ਇਲਾਵਾ ਬਾਰਾਂ ਸੌ ਤੋਂ ਵੱਧ ਗਾਣੇ ਰਿਕਾਰਡ ਹੋ ਚੁੱਕੇ ਨੇ mohommad sadik ਦੇ। ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਪਟੋਲਾ, ਜੱਟ ਜਿਉਣਾ ਮੋੜ, ਤਬਾਹੀ, ਪੁੱਤ ਜੱਟਾਂ ਦੇ, ਜੋ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਆਈ ਸੀ। ਕਈ ਫਿਲਮਾਂ ਦੇ ਵਿੱਚ ਕੰਮ ਕਰਨ ਦੇ ਨਾਲ ਨਾਲ, ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਉਹ ਰਾਜਨੀਤੀ ਵਿੱਚ ਵੀ ਆਏ, ਐਮ ਪੀ ਅਤੇ ਐਮ ਐਲ ਏ ਰਹੇ। ਉੱਨੀ ਸੌ ਪੰਜਾਹ ਦੇ ਵਿੱਚ ਰੋਪੜ ਦੇ ਉੱਚਾ ਖੇੜਾ ਦੀ ਜੰਮੀ ਰਣਜੀਤ ਕੌਰ ਦੇ ਨਾਲ ਹੁਣ ਉਹਨਾਂ ਦੀ ਮੁਲਾਕਾਤ ਕਿਵੇਂ ਹੁੰਦੀ ਹੈ, ਉਸ 'ਤੇ ਵੀ ਇੱਕ ਝਾਤ ਮਾਰਦੇ ਹਾਂ। ਦਰਅਸਲ ਰਣਜੀਤ ਕੌਰ ਲੁਧਿਆਣੇ ਤੋਂ ਹੀ ਪੜ੍ਹ ਰਹੇ ਸਨ ਅਤੇ ਨਾਲ ਪੜ੍ਹਾਈ ਦੇ ਨਾਲ ਨਾਲ ਉਹ ਗਾਣਿਆਂ ਦਾ ਵੀ ਸ਼ੌਕੀਨ ਰੱਖਦੇ ਸਨ। ਸੁਰਿੰਦਰ ਕੌਰ ਦੇ ਗਾਣੇ ਉਹ ਅਕਸਰ ਸੁਣਿਆ ਕਰਦੇ ਸੀ ਅਤੇ ਗਾਇਆ ਵੀ ਕਰਦੇ ਸੀ।
ਇਸੇ ਕਰਕੇ ਉਹ ਸਿੰਗਰ ਬਣਨਾ ਚਾਹੁੰਦੇ ਸੀ ਅਤੇ ਉਹਨਾਂ ਨੇ ਉਸਤਾਦ ਬਾਕਰ ਹੁਸੈਨ ਖਾਨ ਜੀ ਦੇ ਕੋਲ ਸਿੰਗਿੰਗ ਦੀ ਤਾਲੀਮ ਲੈਣੀ ਸ਼ੁਰੂ ਕਰ ਦਿੱਤੀ। ਇਸ ਮਗਰੋਂ ਸਟੇਜਾਂ 'ਤੇ ਗਾਣਾ ਸ਼ੁਰੂ ਕੀਤਾ। ਇੱਕ ਦਿਨ ਸਦੀਕ ਸਾਹਿਬ ਰਿਕਾਰਡਿੰਗ ਕਰਨ ਤੋਂ ਬਾਅਦ ਬੱਸ ਦੇ ਰਾਹੀਂ ਵਾਪਸ ਆ ਰਹੇ ਸੀ ਕਿ ਉਹਨਾਂ ਨੂੰ ਰਾਹ ਦੇ ਵਿੱਚ ਹੀ ਰਣਜੀਤ ਕੌਰ ਦੇ ਪਿਤਾ ਅਤੇ ਰਣਜੀਤ ਕੌਰ ਮਿਲੇ। ਇਹਨਾਂ ਦੇ ਨਾਲ ਮੁਲਾਕਾਤ ਹੋਈ। ਪਿਓ ਨੇ ਦੱਸਿਆ ਕਿ ਮੇਰੀ ਧੀ ਵੀ ਗਾਉਂਦੀ ਹੈ ਅਤੇ ਇੱਧਰ mohommad sadik ਵੀ ਇੱਕ ਫੀਮੇਲ ਸਿੰਗਰ ਦੀ ਤਲਾਸ਼ ਦੇ ਵਿੱਚ ਸੀ, ਤਾਂ ਦੋਹਾਂ ਨੂੰ ਹੀ ਲੋੜ ਸੀ ਅਤੇ ਇਹਨਾਂ ਦੀ ਜੋੜੀ ਬਣ ਗਈ। ਪਰ ਇਹ ਇੱਕ ਵੱਡਾ ਹਾਦਸਾ ਜਿਹੜਾ ਇਸ ਤੋਂ ਬਾਅਦ ਵਾਪਰਿਆ ਕਿ ਅਚਾਨਕ ਹੀ ਇੱਕ ਦਿਨ ਜਦੋਂ ਸਟੇਜ 'ਤੇ ਉਹ ਗਾਣਾ ਗਾ ਰਹੇ ਸੀ ਤਾਂ ਉਸੇ ਸਟੇਜ ਸ਼ੋਅ ਦੇ ਦੌਰਾਨ ਹੀ ਇੱਕ ਦਿਨ ਉਹਨਾਂ ਦੀ ਆਵਾਜ਼ ਖਰਾਬ ਹੋ ਗਈ। ਦਰਅਸਲ ਇਹ ਕਿਹਾ ਜਾਂਦਾ ਹੈ ਕਿ ਕਿਸੇ ਨੇ ਉਹਨਾਂ ਨੂੰ ਸ਼ੋਅ ਦੇ ਦੌਰਾਨ ਹੀ ਪਾਣੀ ਪਿਲਾਇਆ ਸੀ ਅਤੇ ਉਸ ਪਾਣੀ ਦੇ ਵਿੱਚ ਕੁਝ ਮਿਲਾ ਦਿੱਤਾ ਸੀ, ਜਿਸ ਦੇ ਕਾਰਨ ਉਹਨਾਂ ਦੀ ਆਵਾਜ਼ ਖਰਾਬ ਹੋਈ। ਹੁਣ ਇਹ ਗੱਲ ਅਤੇ ਕੁਝ ਹੋਰ ਲੋਕਾਂ ਦਾ ਇਹ ਕਹਿਣਾ ਕਿ ਇਸ ਮਗਰੋਂ ਰਣਜੀਤ ਕੌਰ ਦੀ ਹੀ ਸਿਖਾਈ ਹੋਈ ਕੁੜੀ ਸੁਖਜੀਤ ਕੌਰ, ਉਹ mohommad sadik ਦੇ ਨਾਲ ਗਾਣ ਲੱਗ ਪਈ ਸੀ। ਇਹਨਾਂ ਦੀ ਹੀ ਸ਼ਾਗਿਰਦ ਸੀ ਉਹ ਤੇ ਉਹਨਾਂ ਦੇ ਨਾਲ ਹੁਣ ਜੋੜੀ mohommad sadik ਦੀ ਬਣ ਗਈ ਸੀ। ਪਰ ਜਦੋਂ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਜੋੜੀ ਟੁੱਟੀ ਤਾਂ ਕਈ ਲੋਕ ਇਸ ਨੂੰ ਬੜੇ ਹੀ ਦੁੱਖ ਅਤੇ ਤਕਲੀਫ ਭਰੀ ਨਿਗਾਹਾਂ ਦੇ ਨਾਲ ਦੇਖਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਜੇਕਰ mohommad sadik ਨੇ ਬੀਬਾ ਰਣਜੀਤ ਕੌਰ ਨੂੰ ਛੱਡਣਾ ਹੀ ਸੀ ਇਸ ਤਰ੍ਹਾਂ ਤਾਂ ਉਹ ਜਵਾਨੀ ਵੇਲੇ ਛੱਡਦੇ, ਜਾਂ ਫਿਰ ਬੀਬਾ ਰਣਜੀਤ ਕੌਰ ਇਕੱਲੇ ਹੀ ਗਾਣੇ ਗਾਇਆ ਕਰਦੇ ਤਾਂ ਕਿ ਉਹ ਉਸੇ ਤਰ੍ਹਾਂ ਹੀ ਹੁਣ ਤੱਕ ਵੀ ਗਾਉਂਦੇ ਰਹਿੰਦੇ, ਉਹਨਾਂ ਨੂੰ ਕਿਸੇ ਦੂਜੇ ਦੀ ਲੋੜ ਹੀ ਨਾ ਪੈਂਦੀ। ਤਾਂ ਖੈਰ ਇਹ ਜੋੜੀ ਬਣੀ ਅਤੇ ਟੁੱਟੀ ਵੀ। ਕਰੀਬ ਪੈਂਤੀ ਸਾਲ ਦਾ ਇਹਨਾਂ ਦਾ ਸਾਥ ਰਿਹਾ ਅਤੇ ਉਸ ਮਗਰੋਂ ਇਹ ਜੋੜੀ ਟੁੱਟ ਚੁੱਕੀ ਹੈ। mohommad sadik ਅਤੇ ਬੀਬਾ ਰਣਜੀਤ ਕੌਰ ਨੂੰ ਲੈ ਕੇ ਕਹਾਣੀ ਸੀ, ਪਰ ਨਾਲ ਹੀ mohommad sadik ਦੇ ਜ਼ਿੰਦਗੀ ਕਿਸ ਤਰ੍ਹਾਂ ਦੇ ਨਾਲ ਸ਼ੁਰੂ ਹੁੰਦੀ ਹੈ। ਪਾਕਿਸਤਾਨ ਉਹਨਾਂ ਨੇ ਚਲੇ ਜਾਣਾ ਸੀ, ਪਰ ਟ੍ਰੇਨ ਮਿਸ ਹੋਣ ਕਰਕੇ ਉਹ ਪੰਜਾਬ ਦੇ ਵਿੱਚ ਰਹੇ। ਇੱਥੇ ਹੀ ਵਿਆਹ ਹੋਇਆ, ਇੱਥੇ ਹੀ ਬੱਚੇ ਹੋਏ ਅਤੇ ਬੱਚੇ ਧੀਆਂ ਹੋਣ ਤੋਂ ਬਾਅਦ ਉਹਨਾਂ ਨੂੰ ਅਕਸਰ ਹੀ ਤਾਨੇ ਮਿਹਣੇ ਸੁਣਨੇ ਪਏ। ਇਹ ਉਹਨਾਂ ਦੀ ਜ਼ਿੰਦਗੀ ਦੀ ਇੱਕ ਕੌੜੀ ਸੱਚਾਈ ਹੈ।